ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 5 ਦਿਨਾਂ ਦੀ ਕਰਾਂਗੇ। ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ 5 ਦਿਨਾਂ ਦੇ ਵਿੱਚ, ਯਾਨੀ ਕਿ 4-5 ਫਰਵਰੀ ਤੱਕ ਮੌਸਮ ਦੀ ਅਪਡੇਟ ਤੁਹਾਨੂੰ ਦੇਣੀ ਆ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਤੇ ਸੈਟਲਾਈਟ ਤਸਵੀਰ ਦੇਖ ਸਕਦੇ ਹਾਂ ਕਿ ਇਸ ਵੇਲੇ ਲਗਭਗ ਉੱਪਰਲੇ ਭਾਗਾਂ ਦੇ ਵਿੱਚ, ਯਾਨੀ ਕਿ ਮਾਝੇ ਦੇ ਉੱਪਰਲੇ ਖੇਤਰਾਂ ਦੇ ਵਿੱਚ ਬੱਦਲਵਾਈ ਗੁਜ਼ਰ ਰਹੀ ਆ। ਪੱਛਮੀ ਸਿਸਟਮ ਗਰਾਊਂਡ ਲੈਵਲ 'ਤੇ ਜਿਹੜੀ ਮੌਜੂਦਗੀ ਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਕੱਲ੍ਹ 31 ਤਰੀਕ ਨੂੰ ਔਰ 1 ਤਰੀਕ ਨੂੰ ਇਹ ਸਿਸਟਮ ਮੁੱਖ ਰਹਿਣ ਦੇ ਆਸਾਰ ਨੇ। ਸਿਸਟਮ ਐਕਚੁਅਲੀ ਦੋ ਆਉਣੇ ਆ, ਇੱਕ 1 ਤਰੀਕ ਨੂੰ ਸਰਗਰਮ ਹੋਣ ਜਾ ਰਿਹਾ ਅਤੇ ਇਹਦਾ ਅਸਰ ਕੱਲ੍ਹ ਤੋਂ ਸ਼ੁਰੂ ਹੋ ਜਾਏਗਾ। ਹਾਲਾਂਕਿ ਅੱਜ ਤੋਂ ਹੀ ਬੱਦਲਵਾਈ ਨਾਲ ਇਹ ਸਿਸਟਮ ਹੈ ਜਿਹੜਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਐਂਟਰੀ ਮਾਰ ਚੁੱਕਾ ਅਤੇ ਕੱਲ੍ਹ 31 ਤਰੀਕ ਨੂੰ ਕਿਤੇ ਹਲਕੀ ਬੂੰਦਾਬਾਂਦੀ ਦੇ ਆਸਾਰ ਹੋਣਗੇ। ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਪੰਜਾਬ ਦੇ ਕੁਝ ਥਾਵਾਂ ਦੇ ਵਿੱਚ ਕੱਲ੍ਹ ਸ਼ਾਮ ਦੇ ਹੁੰਦੇ ਹਲਕੇ ਛਰਾਟੇ ਜਿਹੜੇ ਆ ਸ਼ੁਰੂ ਹੋ ਸਕਦੇ ਨੇ। 1 ਤਰੀਕ ਨੂੰ ਮਾਝਾ, ਦੁਆਬਾ, ਪੁਆਧ ਖੇਤਰਾਂ ਦੇ ਵਿੱਚ ਔਰ ਕੇਂਦਰੀ ਮਾਲਵੇ ਦੇ ਜਿਹੜੇ ਜ਼ਿਲ੍ਹੇ ਆ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਕੁਝ ਭਾਗਾਂ ਦੇ ਵਿੱਚ ਹਲਕੇ, ਕੁਝ ਭਾਗਾਂ ਦੇ ਵਿੱਚ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਇਸ ਸਿਸਟਮ ਦਾ ਮੁੱਖ ਅਸਰ ਹੈ ਜਿਹੜਾ ਉਹ ਦਿੱਲੀ, ਗੁਰੂਗ੍ਰਾਮ, ਨੋਇਡਾ, ਹਰਿਆਣਾ ਦੇ ਉਹ ਖੇਤਰ ਜਿਹੜੇ ਦਿੱਲੀ ਦੇ ਨਾਲ ਲੱਗਦੇ ਆ ਅਤੇ ਯੂਪੀ ਦੇ ਨਾਲ ਲੱਗਦੇ ਆ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਅਤੇ ਯੂਪੀ ਦੇ ਜਿਹੜੇ ਆ ਪੱਛਮੀ ਭਾਗ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ, ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ, ਕੁਝ ਖੇਤਰਾਂ ਦੇ ਵਿੱਚ ਗੜੇਮਾਰ। ਉਹ ਗੜੇਮਾਰ ਹਰਿਆਣੇ ਦੇ ਦੱਖਣੀ ਭਾਗਾਂ ਦੇ ਵਿੱਚ, ਦਿੱਲੀ, ਗੁਰੂਗ੍ਰਾਮ, ਨੋਇਡਾ ਜਾਂ ਪੱਛਮੀ ਯੂਪੀ ਦੇ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਆ ਲਗਾਤਾਰ। ਲਗਾਤਾਰ ਮਤਲਬ ਕਿ ਕੁਛ ਭਾਗਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਗੜੇਮਾਰ ਹੋ ਸਕਦੀ ਹੈ 5-10 ਮਿੰਟਾਂ ਦੇ ਲਈ। ਉਸ ਤੋਂ ਬਾਅਦ ਫਿਰ ਤੋਂ ਸੈੱਲ ਮੀਂਹ ਵਾਲੇ ਜਿਹੜੇ ਆ ਬਣ ਸਕਦੇ ਨੇ ਅਤੇ ਫਿਰ ਤੋਂ ਹਲਕੇ ਗੜੇਮਾਰ ਕੁਛ ਭਾਗਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਸੋ 1 ਤਰੀਕ ਤੋਂ ਬਾਅਦ 2 ਤਰੀਕ ਤੱਕ ਇਹ ਸਿਸਟਮ ਯੂਪੀ ਦੇ ਕੁਛ ਖੇਤਰਾਂ ਦੇ ਵਿੱਚ ਸਰਗਰਮ ਹੋ ਸਕਦਾ। ਬਾਕੀ ਪੰਜਾਬ, ਰਾਜਸਥਾਨ, ਹਰਿਆਣਾ ਦੇ ਕਾਫੀ ਭਾਗਾਂ ਦੇ ਵਿੱਚੋਂ ਇਹ ਸਿਸਟਮ ਜਿਹੜੀ ਆ ਸਮਾਪਤ ਹੋ ਜਾਏਗਾ। ਅਗਲਾ ਸਿਸਟਮ ਫਿਰ 3 ਤਰੀਕ ਨੂੰ ਆ ਰਿਹਾ, ਜਿਹੜਾ ਕਿ ਪੰਜਾਬ ਦੇ ਵਿੱਚ ਕਹਿ ਲਈਏ ਕਿ 65 ਤੋਂ ਲੈ ਕੇ 70% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਲੱਗ ਸਕਦੇ ਨੇ, ਕੁਛ ਭਾਗਾਂ ਦੇ ਵਿੱਚ ਹਲਕੀ ਗੜੇਮਾਰ ਪੰਜਾਬ ਦੇ ਵਿੱਚ ਵੀ ਦਰਜ ਇਹ ਸਿਸਟਮ ਕਰਾ ਸਕਦਾ, ਜਿਹੜਾ 3 ਤਰੀਕ ਨੂੰ ਆ ਰਿਹਾ। ਇਹਦੀ ਸਰਗਰਮੀ 2 ਤਰੀਕ ਤੋਂ ਸ਼ਾਮ ਤੋਂ ਜਿਹੜੀ ਵੇਖਣੀ ਸ਼ੁਰੂ ਹੋ ਜਾਏਗੀ। ਕੱਲ੍ਹ ਤੋਂ ਪੁਰੇ ਦੀ ਹਵਾ ਜਿਹੜੀ ਆ ਉਹ ਵਗਣੀ ਸ਼ੁਰੂ ਹੋ ਜਾਣੀ ਆ ਮੈਦਾਨਾਂ ਦੇ ਵਿੱਚ, ਜਿਹਦੇ ਨਾਲ ਜਿਹੜੇ ਇਹ ਸਿਸਟਮ ਆ ਰਹੇ ਨੇ ਇਹਨਾਂ ਨੂੰ ਸਪੋਰਟ ਮਿਲੇਗੀ ਅਤੇ ਵੈਸਟਰਨ ਜੱਟ ਦੀ ਧਾਰਾ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਵੀ ਇਹ ਸਿਸਟਮ ਕਾਫੀ ਅਹਿਮ ਰੋਲ ਅਦਾ ਕਰਨਗੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਅੱਜ, ਜੋ ਮੌਸਮ ਵਿਭਾਗ ਨੇ ਰਿਪੋਰਟ ਜਾਰੀ ਕੀਤੀ ਹੈ। ਕੱਲ੍ਹ ਕੋਈ ਅਲਰਟ ਨਹੀਂ ਆ 31 ਤਰੀਕ ਨੂੰ, ਧੁੰਦ ਦੇ ਕੋਈ ਜਿਹੜੇ ਅਲਰਟ ਨਹੀਂ ਆ। ਧੁੰਦ ਜੇਕਰ ਹੁੰਦੀ ਵੀ ਆ ਕੁਛ ਭਾਗਾਂ ਦੇ ਵਿੱਚ ਤੇ ਉਹ ਸਮੇਂ ਦੇ ਨਾਲ ਉੱਡ ਜਾਣੀ ਆ, ਯਾਨੀ ਕਿ ਸਵੇਰ ਹੁੰਦੇ ਹੁੰਦੇ। 1 ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ, 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਅਤੇ ਇਹ ਯੈਲੋ ਅਲਰਟ ਆ ਜਿਹੜੇ 1 ਤਰੀਕ ਨੂੰ ਜਾਰੀ ਕੀਤੇ ਗਏ ਨੇ। 3 ਤਰੀਕ ਵਾਲਾ ਸਿਸਟਮ ਵੀ ਜਦੋਂ ਲਾਗੇ ਆਵੇਗਾ ਤੇ ਇਹਦੇ ਵੀ ਜਿਹੜੇ ਅਲਰਟ ਆ ਮੌਸਮ ਵਿਭਾਗ ਜਾਰੀ ਕਰ ਸਕਦਾ। ਫਿਲਹਾਲ 1 ਤਰੀਕ ਵਾਲਾ ਜਿਹੜਾ ਸਿਸਟਮ ਲੱਗਣ ਜਾ ਰਿਹਾ ਉਹਦੇ ਵਿੱਚ ਇਹ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਧੰਨਵਾਦ।